ਏਸ਼ੀਆ ਦੀ ਸਭ ਤੋਂ ਵੱਡੀ ਬਾਉਲੀ 'ਚ ਲੈ ਕੇ ਆ ਗਿਆ ਵਾਂ ਸਟੈਪਵੈਲ ਦੇ ਵਿੱਚ, ਜਿਹਨੂੰ ਚਾਂਦ ਬਾਉਲੀ ਕਹਿੰਦੇ ਆ। ਆਹ ਦੇਖ ਸਕਦੇ ਹੋ, ਏਸ਼ੀਆ ਦੀ ਸਭ ਤੋਂ ਵੱਡੀ ਬਾਉਲੀ ਆ ਇਹ। ਥੱਲੇ ਪਾਣੀ ਹਜੇ ਵੀ ਹੈਗਾ ਵਾ। ਇਹ ਦੱਸਿਆ ਇਹ ਜ- ਅ, ਜ਼ਿਲ੍ਹਾ ਦੌਸਾ ਦੇ ਵਿੱਚ ਆ, ਰਾਜਸਥਾਨ ਦੇ ਵਿੱਚ। ਤੁਹਾਨੂੰ ਮੈਂ ਇਹਦੀ ਖਾਸ ਗੱਲ ਇਹ ਦੱਸ ਦਿਆਂ, ਨਿਕੁੰਭ ਰਾਜਵੰਸ਼ ਦਾ ਰਾਜ ਹੁੰਦਾ ਸੀ ਉਦੋਂ, ਰਾਜਾ ਚੰਦਰ ਨੇ ਬਣਾਈ ਸੀ, ਇਸੇ ਕਰਕੇ ਇਹਨੂੰ ਚਾਂਦ ਬਾਵੜੀ ਕਹਿੰਦੇ ਆ। ਆਬਾ ਨਗਰੀ ਦੇ ਵਿੱਚ, ਆਬਾ ਨ- ਅ, abhaneri ਕਹਿੰਦੇ ਹੁਣ ਸਥਾਨ ਦਾ ਪਿੰਡ ਆ ਇਹ, ਜਿਹੜਾ ਤਿੰਨ ਹਜ਼ਾਰ ਸਾਲ ਪੁਰਾਣਾ ਪਿੰਡ ਦੱਸਿਆ ਜਾਂਦਾ abhaneri. ਉਸ ਪਿੰਡ ਦੇ ਵਿੱਚ abhaneri ਦਾ ਮਤਲਬ ਹੁੰਦਾ ਵਾ ਬਈ ਚਮਕ ਵਾਲੇ ਨਗਰੀ, ਚਮ ਆਬਾ ਚਮਕ ਨੂੰ ਕਹਿੰਦੇ ਆ ਤੇ ਨਗਰੀ ਮਤਲਬ ਚਮਕ ਦਮਕ ਵਾਲੀ ਨਗਰੀ ਦੇ ਤੌਰ ਤੇ ਜਾਣਿਆ ਜਾਂਦਾ। ਮਤਲਬ ਕਿ ਇਹ ਪੂਰਾ ਵਿਕਸਿਤ ਏਰੀਆ ਸੀਗਾ ਤੇ ਇਹਦੇ 'ਚ ਇੱਕ ਸੈਂਕੜੇ ਹੀ ਪੌੜੀਆਂ ਵਾ, ਤਕਰੀਬਨ ਮੰਜ਼ਲਾਂ ਜਿੱਥੋਂ ਤੱਕ ਨਜ਼ਰ ਆਉਂਦਾ ਵੀ ਨੌ ਦਸ ਤਾਂ ਮੰਜ਼ਲਾਂ ਹੀ ਹੋਣਗੀਆਂ ਥੱਲੇ ਨੂੰ। ਦੇਖ ਸਕਦੇ ਹੋ ਤੁਸੀਂ ਵੀ ਇਹ ਹਿਸਾਬ ਕਿਤਾਬ ਦਾ ਕੰਮ ਸੀ ਉਹਨਾਂ ਰਾਜਿਆਂ ਦੇ ਵਿੱਚ ਵੀ। ਅ, ਇਹ ਰ- ਬੌਲੀਆਂ ਇਹ ਇਤਨੀਆਂ ਨਾ ਮ- ਸਭ ਤੋਂ ਰਾਜਸਥਾਨ ਦੀਆਂ ਸਭ ਤੋਂ ਪ੍ਰਾਚੀਨ ਬੌਲੀਆਂ ਦੇ ਵਿੱਚ ਇਹ ਗਿਣੀ ਜਾਂਦੀ ਆ। ਜਿਹੜੀ ਤੁਸੀਂ ਇਸ ਵਕਤ ਬਾਉਲੀ ਦੇਖਦੇ ਰਹੇ ਹੋ, ਇਹਦੀਆਂ ਤੇਰਾਂ ਮੰਜ਼ਲਾਂ ਵਾ, ਸੌ ਮੀਟਰ ਡੂੰਘੀ ਆ ਇਹ ਤੇ ਪੈਂਤੀ ਸੌ ਪੌੜੀਆਂ ਬਣੀਆਂ ਹੋਈਆਂ ਇਹਨੂੰ। ਤੇ ਕਹਿੰਦੇ ਵੀ ਜਿਹੜੀ ਸਫੇਦ ਰਾਤ ਹੁੰਦੀ ਆ, ਰਾਤ ਕਹਿ ਲਓ ਰਾਤ ਦੇ ਵੇਲੇ ਇਹ ਸਫੇਦ ਨਜ਼ਰ ਆਉਂਦੀ ਆ। ਕਰਨੀ ਉਹ ਥੱਲੋਂ ਦਿਖਾਈ, ਆਹ ਦੇਖੋ, ਆਹ ਕਲਾਕਾਰੀ। ਹਾਂ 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 ਬਿਲਕੁਲ ਬਿਲਕੁਲ। ਆਹ ਦੇਖੋ ਕਿੰਨੀ ਕਲਾਕਾਰੀ ਕੀਤੀ ਹੋਈ ਤੁਹਾਨੂੰ ਨਜ਼ਰ ਆਊਗੀ। ਇਹਦੇ ਵਿੱਚ ਕੀ ਸੀ ਕਿ ਰਾਣੀਆਂ ਵਗੈਰਾ ਨਹਾਉਣ ਲਈ ਆਉਂਦੀ ਸੀ। ਇਹ ਮੱਧ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ ਵਿੱਚ ਆਮ ਪਾਈਆਂ ਜਾਂਦੀਆਂ। ਜਿਵੇਂ ਕਿ ਗੁਜਰਾਤ ਦੇ ਵਿੱਚ ਇਹਨੂੰ ਬਾਬ ਕਹਿੰਦੇ, ਜਿਵੇਂ ਬਾਬ ਸ਼ਬਦ ਅੰਗਰੇਜ਼ੀ 'ਚ ਇਹਨੂੰ ਸਟੈਪ ਵੈਲ ਕਹਿੰਦੇ ਆ, ਪੰਜਾਬੀ 'ਚ ਆਪਾਂ ਬਾਉਲੀ ਕਹਿੰਦੇ ਆ, ਹਿੰਦੀ 'ਚ ਇਹਨੂੰ ਬਾਵੜੀ ਕਹਿੰਦੇ ਆ। ਤੇ ਔਰਤਾਂ ਦੇ ਰਹਿਣ ਦੇ ਵਾਸਤੇ ਵੀ ਪ੍ਰਬੰਧ ਸੀਗੇ, ਜਿਵੇਂ ਕੱਪੜੇ ਬਦਲਣੇ ਕਰਨੇ ਆ, ਮਗਰ ਰਾਣੀਆਂ ਜਦੋਂ ਆ ਜਾਂਦੀਆਂ ਸੀ ਤਾਂ ਆਪਣੇ ਮਤਲਬ ਕੱਪੜੇ ਵਗੈਰਾ ਬਦਲਣ ਦੇ ਲਈ ਉਹਨਾਂ ਨੇ ਰ- ਕਹਿ ਸਕਦੇ ਇੱਕ ਰੈਸਟ ਰੂਮ ਵੀ ਬਣਾਏ ਗਏ ਸੀਗੇ ਉਹਨਾਂ ਜ਼ਮਾਨਿਆਂ ਦੇ ਵਿੱਚ। ਇਹਦੇ ਤੇ ਲੱਖਾਂ ਰੁਪਈਆ ਖਰਚ ਹੋਇਆ ਸੀ ਉਦੋਂ। ਤੇ ਇੱਕ ਹੋਰ ਦੱਸਦੇ, ਜਿਹੜੀਆਂ ਪੌੜੀਆਂ ਵਾ, ਜਿਹੜਾ ਬੰਦਾ ਇੱਕ ਵਾਰੀ ਪੌੜੀਆਂ ਜਿਹੜੀਆਂ ਉੱਤਰ ਗਿਆ, ਉਹਨਾਂ ਪੌੜੀਆਂ ਤੋਂ ਬੰਦਾ ਵਾਪਸ ਨਹੀਂ ਆਉਂਦਾ। ਇਹ ਇਹਦੀ ਖਾਸੀਅਤ ਦੱਸੀ ਜਾਂਦੀ ਹੈ ਕਿ ਪੌੜੀਆਂ ਇੰਨੀਆਂ, ਪੈਂਤੀ ਸੌ ਪੌੜੀਆਂ ਯਾਰ, ਦੇਖ ਸੋ ਇਹ ਕਿਹੜਾ ਕੋਈ ਥੋੜੀਆਂ ਵਾ। ਦੇਖੋ ਕਿੱਥੋਂ ਤੱਕ ਯਾਰ ਫੈਲਿਆ ਹੋਇਆ ਇਹ। ਤੇ ਇਹ ਦੋ ਤਿੰਨ ਭਾਗਾਂ ਦੇ ਵਿੱਚ, ਪਰਲੇ ਪਾਸੇ ਇੱਕ ਮੰਦਿਰ ਵੀ ਹੈਗਾ ਵਾ, ਉਹ ਆਪਾਂ ਉੱਧਰ ਬਾਅਦ ਚ ਦੇਖਣ ਚੱਲਾਂਗੇ। ਕ- ਤੇ ਕਰਨ ਬਰਾਜ ਦੇ ਦੂਜੇ ਆਹ ਦੇਖੋ ਵੀ ਹਜੇ ਪਾਣੀ ਵੀ ਹੈਗਾ, ਦਿਖਾਇਓ ਥੱਲੇ ਉਹ ਦੇ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਵੀ ਪਾਣੀ ਪੂਣੀ ਪੂਰਾ ਇਹਦੇ ਵਿੱਚ ਦਿੱਤਾ ਹੋਇਆ। ਵੀ ਇਹ ਏਸ਼ੀਆ ਦੀ ਸਭ ਤੋਂ ਵੱਡੀ ਬਾਉਲੀ 'ਚ ਲੈ ਕੇ ਆ ਗਏ, ਚਾਂਦ ਬਾਵੜੀ ਕਹਿੰਦੇ ਆ, ਰਾਜਸਥਾਨ ਦੇ ਵਿੱਚ ਆ ਇਸ ਵਕਤ ਅਸੀਂ। ਇਹੋ ਜਿਹੀਆਂ ਬੌਲੀਆਂ ਬਣਾਉਣ ਦਾ ਇੱਕ ਕਾਰਨ ਇਹ ਵੀ ਸੀ ਕਿ ਪਾਣੀ ਨੂੰ ਲੋਕ ਸਤਿਕਾਰ ਦਿੰਦੇ ਸੀਗੇ ਤਾਂ ਬਣਾਉਂਦੇ ਸੀ, ਜਾਂ ਰਾਜੇ ਆਪ ਦਾ ਨਾਮ ਬਣਾਉਣ ਦੇ ਲਈ ਵੀ ਲੋਕ ਸਦੀਆਂ ਤੱਕ ਯਾਦ ਰੱਖਣ ਤਾਂ ਜਿਵੇਂ ਸਮਾਰਕ ਬਣਾ ਦਿੰਦੇ ਆ, ਤਾਂ ਉਸੇ ਤਰੀਕੇ ਦੇ ਨਾਲ ਇਸ ਤਰੀਕੇ ਦੀਆਂ ਬੌਲੀਆਂ ਬਣਾ ਦਿੰਦੇ ਸੀ ਵੀ ਤਾਂ ਕਿ ਲੋਕ ਉਹਨਾਂ ਨੂੰ ਲੰਮਾ ਸਮਾਂ ਯਾਦ ਰੱਖਣ। ਹੁਣ ਦੇਖੋ ਬਾਉਲੀ ਦਾ ਨਾਂ ਲਿਆ ਤਾਂ ਆਪਾਂ ਨੂੰ ਰਾਜਾ ਚੰਦਰ ਦੀ ਯਾਦ ਆ ਗਈ। ਇਸੇ ਤਰੀਕੇ ਲੋਕ ਆਪਦੇ ਨਾਂ ਨੂੰ ਲੰਮਾ ਸਮਾਂ ਯਾਦ ਰੱਖਣ ਦੇ ਲਈ, ਲੋਕ ਚੇਤਿਆਂ 'ਚ ਰਹਿਣ ਦੇ ਲਈ, ਲੋਕਾਂ ਦੀ ਨਿਗਾਹ ਦੇ ਵਿੱਚ ਜਨ ਨਾਇਕ ਜਾਂ ਹੀਰੋ ਬਣਨ ਦੇ ਲਈ ਇਹ ਚੀਜ਼ਾਂ ਦਾ ਨਿਰਮਾਣ ਕਰਦੇ ਸੀ। ਸਾਰੀ ਹੀ ਪੱਥਰ ਦੀ ਬਣੀ ਆ, ਚੂਨੇ ਦੀ ਬਣੀ ਆ। ਤਕਰੀਬਨ ਇਹ ਨੌ ਸੌ ਕੁਛ ਤੋਂ ਬਣੀ ਹੈ, ਤਕਰੀਬਨ ਗਿਆਰਾਂ ਸੌ ਸਾਲ ਦੇ ਨੇੜੇ ਤੇੜੇ ਪੁਰਾਣੀ ਇਹ ਬਾਉਲੀ ਆ ਜਿਹੜੀ ਤੁਸੀਂ ਇਸ ਵਕਤ ਵੇਖ ਰਹੇ ਹੋ। ਇਸ ਬਾਉਲੀ ਦੇ ਉੱਤੇ ਨਾ ਮਹਿਮੂਦ ਗਜ਼ਨਵੀ ਨੇ ਵੀ ਹਮਲਾ ਕੀਤਾ ਸੀਗਾ, ਜਿਹੜਾ ਗਜ਼ਨੀ ਦਾ ਰਹਿਣ ਵਾਲਾ ਸੀ ਅਫਗਾਨਿਸਤਾਨ ਦਾ। ਉਹਨੇ ਆ ਕੇ ਬਹੁਤ ਸਾਰੀਆਂ ਮੂਰਤੀਆਂ ਕਹਿੰਦੇ ਤੋੜੀਆਂ ਦੱਸੀਆਂ ਜਾਂਦੀਆਂ। ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਵੀ ਉਹਨੇ ਖਜ਼ਾਨਾ ਲੁੱਟਣ ਦੇ ਲਈ ਇਹਨਾਂ ਨੂੰ ਭੰਨਿਆ ਵੀ, ਕਿਉਂਕਿ ਉਸ ਸਮੇਂ ਇੱਕ ਕਹਾ ਮਿੱਥ ਵੀ ਸੀਗੀ ਕਿ ਜਿੰਨਾ ਖਜ਼ਾਨਾ ਹੀਰਾ ਮੋਤੀਆਂ ਇਹ ਮੂਰਤੀਆਂ ਵਿੱਚ ਜੜ ਕੇ ਰੱਖਦੇ ਸੀਗੇ ਰਾਜੇ ਮਹਾਰਾਜੇ ਜਾਂ ਮੰਦਰਾਂ ਦੇ ਵਿੱਚ, ਕਿਉਂਕਿ ਗਜ਼ਨਵੀ ਸੀ ਜਿਹੜਾ ਉਹਦਾ ਇੱਕੋ ਹੀ ਆਈਡੀਆ ਸੀਗਾ ਕਿ ਉਹ ਮਤਲਬ ਮੰਦਰਾਂ ਨੂੰ ਹੀ ਟਾਰਗੇਟ ਕਰਦਾ ਸੀ, ਕਿਉਂਕਿ ਮੰਦਰਾਂ ਦੇ ਵਿੱਚ ਬਹੁਤ ਵੱਡੀ ਧਨ ਰਾਸ਼ੀ ਰੱਖੀ ਹੁੰਦੀ ਸੀ। ਕਰਨ ਆਹ ਦਿਖਾਈ, ਆਹ ਦੇਖੋ ਕਿੱਡੀ ਸੋਹਣੀ ਮੂਰਤੀ ਆ, ਦੇਖੋ ਲੈ ਕਮਾਲ ਦੀ ਕਲਾਕਾਰੀ ਆ। ਤੇ ਗਜ਼ਨਬੀ, ਮਹਿਮੂਦ ਗਜ਼ਨਬੀ ਨੇ ਜਿਹੜਾ ਧਨ ਲੁੱਟਿਆ ਸੀਗਾ ਉਹ ਸਾਰਾ ਫਿਰ ਅਫਗਾਨਿਸਤਾਨ ਦੇ ਵਿੱਚ ਜੋ ਕਹਿੰਦੇ ਵੀ ਯੂਨੀਵਰਸਿਟੀਜ਼ ਬਣਾਈਆਂ ਜਾਂ ਹੋਰ ਕਾਰਜ ਕੀਤੇ, ਉਹਨੇ ਇੱਥੋਂ ਦੇ ਧਨ ਨਾਲ ਹੀ ਕੀਤੇ। ਤੇ ਉਦੋਂ ਬਾਅਦ 'ਚ ਫਿਰ ਮੁਹੰਮਦ ਗੌਰੀ ਉਹਨਾਂ ਦੇ ਵੀ ਹਮਲੇ ਹੋਏ। ਸੋ ਮੈਂ ਦੱਸ ਦਿਆਂ, ਜਦੋਂ ਮਹਿਮੂਦ ਗਜ਼ਨਬੀ ਸੀਗਾ, ਜਿੰਨੀ ਵੀ ਧਨ ਰਾਸ਼ੀ ਲੁੱਟੀ ਸੀ, ਲੁੱਟਣ ਤੋਂ ਬਾਅਦ ਉਹ ਕਹਿੰਦੇ ਵੀ ਜਦੋਂ ਆਖਰੀ ਵੇਲਾ ਸੀ, ਦੋ ਦਿਨ ਪਹਿਲਾਂ ਉਹ ਰੋਂਦਾ ਰਿਹਾ, ਜਿੰਨੇ ਵੀ ਉਹਦੇ ਕੋਲ ਰਾਸ਼ੀ ਸੀ ਧਨ ਰਾਸ਼ੀ ਸਾਰੀ ਉਹਨੇ ਬਰਾਂਡੇ 'ਚ ਰਖਾ ਲਈ। ਬਰਾਂਡੇ 'ਚ ਰਖਾਉਣ ਤੋਂ ਬਾਅਦ ਕਹਿੰਦੇ ਉਹ ਲਗਾਤਾਰ ਰੋਂਦਾ ਰਿਹਾ, ਯਾਰ ਮੇਰੇ ਨਾਲ ਲੁੱਟਿਆ ਹੋਇਆ ਧਨ ਮੇਰੇ ਕੰਮ ਨਹੀਂ ਆਇਆ। ਘੋੜਿਆਂ ਨੂੰ ਦੇਖਦਾ ਰਿਹਾ, ਹਾਥੀਆਂ ਨੂੰ ਦੇਖਦਾ ਰਿਹਾ, ਪਰ ਉਹਨੂੰ ਸੰਤੁਸ਼ਟੀ ਨਹੀਂ ਸੀ ਆਖਰ ਦੇ ਵੇਲੇ ਵੀ। ਇਹ ਸੀ ਮਹਿਮੂਦ ਗਜ਼ਨਬੀ ਦੀਆਂ। ਆਹ ਦੇਖੋ ਕੁਝ ਕਲਾਕਾਰੀ ਕਿੰਨੀ ਸੀ ਯਾਰ ਉਹਨਾਂ ਲੋਕਾਂ 'ਚ। ਆਹ ਦੇਖੋ ਯਾਰ, ਆਹ ਪਤਾ ਨਹੀਂ ਹੱਥ 'ਚ ਕੁਛ ਫੜਿਆ ਹੋਇਆ ਵਾ। ਤੇ ਆਹ ਕਲਾ ਪੱਥਰਾਂ ਦੇ ਵਿੱਚ ਹੀ ਕਲਾਕਾਰੀ ਆ। ਰਾਜਸਥਾਨ ਨੂੰ ਵਰਦਾਨ ਆ ਪੱਥਰਾਂ ਦਾ, ਤੇ ਇਹਨਾਂ ਨੇ ਪੱਥਰਾਂ ਨੂੰ ਹੀ ਆਪਦੀ ਜ਼ਿੰਦਗੀ ਬਣਾ ਲਿਆ। ਆਮ ਤੌਰ ਤੇ ਆਪਾਂ ਪੱਥਰਾਂ ਨੂੰ ਨਕਾਰ ਦਿੰਦੇ ਹਾਂ, ਪਰ ਇਹਨਾਂ ਨੇ ਪੱਥਰ ਉਹ ਇੱਕ ਮੂਰਤੀ ਕਰਨ ਦਿਖਾਈ ਨੇੜੇ ਕਰਕੇ। ਆਹ ਦੇਖੋ ਅਰਧ ਨਾਰੀ ਦੀ ਮੂਰਤੀ, ਅੱਧਾ ਬੰਦਾ ਅੱਧੀ ਔਰਤ ਇਸ ਵਿੱਚ ਤੁਹਾਨੂੰ ਨਜ਼ਰ ਆਊਗੀ। ਕਰਨ ਇੱਧਰ ਹੋਰ ਆ ਜਾ, ਕਲਾਕਾਰੀ ਦਿਖਾ ਦਿਆਂ। ਇਹ ਸਾਰੇ ਮੰਦਰਾਂ ਦੇ ਤੋੜੇ ਹੋਏ ਸਤੰਭ ਨੇ ਜਿਹੜੇ ਇੱਥੇ ਸਾਂਭ ਕੇ ਮਤਲਬ ਰੱਖੇ ਗਏ ਆ ਇਹਨਾਂ ਨੇ, ਸਰਕਾਰ ਰਾਜਸਥਾਨ ਪੁਰਾਤਨ ਵਿਭਾਗ ਵਾਲਿਆਂ ਨੇ ਸਾਰੇ ਸਾਂਭ ਕੇ ਰੱਖੇ ਹੋਏ ਆ। ਇਹ ਵੀ ਪੁਰਾਣਾ ਹੀ ਮੰਦਿਰ ਆ, ਇਹ ਵੀ ਨੌਵੀਂ ਸਦੀ ਦਾ ਹੀ ਬਣਿਆ ਹੋਇਆ ਮੰਦਿਰ ਆ, ਗਿਆਰਾਂ ਸੌ ਸਾਲ ਪੁਰਾਣਾ, ਉਹਦੇ ਨਾਲ ਹੀ ਬਣਿਆ ਹੋਇਆ। ਇਹ ਵੀ ਚਾਂਦ ਰਾਜੇ ਦੇ ਸ਼ਾਸਨ ਕਾਲ 'ਚ ਬਣਿਆ ਸੀ। ਕਰਨੇ ਹੋਰ ਰੁਕ ਜਾ, ਇੱਥੇ ਦਿਖਾਈ ਮਾੜੇ ਇੱਕ ਮਗਰ ਆਈ, ਆਹ ਦਿਖਾਈ ਥੱਲੇ, ਆਹ ਕਿੱਡੀ ਸੋਹਣੀ ਐਂਟਰੀ ਤੇ ਦੇਖੋ ਲੈ, ਲਾਲ ਪੱਥਰ ਦਾ ਡਿਜ਼ਾਈਨ ਪਾਇਆ ਹੋਇਆ ਨਾ, ਦੇਖੋ ਕਿੰਨਾ ਕਮਾਲ ਆ। ਤੇ ਆਹ ਦੇਖੋ ਪੱਥਰ, ਪੱਥਰ ਦਾ ਸਾਰਾ ਕੰਮ ਹੋਇਆ ਵਾ, ਦੇਖ ਸਕਦੇ ਹੋ ਤੁਸੀਂ। ਤੇ ਆਜੋ ਇੱਧਰ, ਆਹ ਹਜ਼ਾਰਾਂ ਹੀ ਮੂਰਤੀਆਂ ਦੱਸਿਆ ਜਾਂਦਾ ਵੀ ਇਹ ਮਹਿਮੂਦ ਗਜ਼ਨਵੀ ਦੇ ਹਮਲੇ ਵੇਲੇ ਟੁੱਟੀਆਂ ਸੀ, ਜਿੰਨੀਆਂ ਵੀ ਮੂਰਤੀਆਂ ਦੱਸੀਆਂ ਜਾਂਦੀਆਂ ਵਾ। ਆਹ ਦੇਖੋ, ਪਰ ਕਲਾਕਾਰੀ ਬਹੁਤ ਕਮਾਲ ਸੀ ਉਹਨਾਂ ਲੋਕਾਂ ਦੇ ਵਿੱਚ। ਤੇ ਇੱਥੇ ਮੰਦਿਰ ਬਣਿਆ ਹੋਇਆ ਵਾ, ਉਹ ਤਾਂ ਆਪਾਂ ਮਾੜਾ ਜਿਹਾ ਜਾ ਕੇ ਦੇਖਦੇ ਹਾਂ। ਦੇਖੋ ਕਿਰਾ ਜਿੱਥੇ ਤੱਕ ਆਪਾਂ ਜਾ ਸਕਦੇ ਹੋਏ ਅਲਾਉ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ। ਆਪਾਂ ਮੰਦਿਰ ਦੇ ਵਿੱਚ ਆ ਚੁੱਕੇ ਹਾਂ। ਇਹਦੇ ਤੇ ਵੀ ਡਿਜ਼ਾਈਨਿੰਗ ਕਰਨ, ਜੁੱਤੀ ਉਤਾਰ ਲਈ ਵੀ ਇੱਥੇ।
ਤੇ ਕਲਾਕਾਰੀ ਪੂਰੀ ਕੀਤੀ ਹੋਈ ਹੈ ਇਹਦੇ ਤੇ ਵੀ। ਲੈ ਇਹ ਮੰਦਰ ਇੱਕ ਬੁਰਜਾਂ ਤੇ ਖੜਾ ਹੋਇਆ ਵਾ, ਕੁਝ ਟੁੱਟ ਚੁੱਕਿਆ ਵਾ, ਦੇਖ ਸਕਦੇ ਹੋ ਤੁਸੀਂ। ਲੈ ਹਾਂ ਦੇਖ ਸਕਦੇ ਹੋ ਪੱਤ ਪਿੱਲਰ ਕਿੱਡੇ ਸੋਹਣੇ ਆ ਤੇ ਕਮਾਲ। ਇੱਧਰ ਆ ਜੀ ਕਰਨ, ਹਾਂ ਦੇ ਕਾਟੋ ਦਾਣਾ ਖਾਈ ਜਾਂਦੀ ਆ। ਖਾਲਾ ਖਾਲਾ ਖਾਲਾ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਲੈ ਕਮਾਲ, ਕਿੰਨ ਹੋਰ ਜ਼ੂਮ ਕਰਕੇ ਦੇਖਾਂ ਕਰਨ। ਇਹ ਆ ਲੈ ਲੈ ਐਸੇ ਜੀਵ ਜੰਤੂ ਚਲ ਖਾ ਜਾਂਦੇ ਵਧੀਆ, ਬਹੁਤ ਕਮਾਲ ਆ। ਦੇਖੋ ਇਮਾਰਤ, ਕਿਤੇ ਕੋਈ ਚੂਨਾ ਵੀ ਨਹੀਂ ਵਰਤਿਆ ਗਿਆ ਇਸ ਮੰਦਿਰ ਦੇ ਵਿੱਚ, ਕਿਤੇ ਚੂਨਾ ਵੀ ਨਹੀਂ ਵਰਤਿਆ ਗਿਆ ਵਾ, ਪੱਥਰ ਦੇ ਉੱਤੇ ਪੱਥਰ ਰੱਖ ਕੇ ਹੀ ਬਣੀ ਆ। ਆਹ ਕਰਤੀ ਦੇਖੀ ਕਰਨ, ਇੱਧਰਲੇ ਪਾਸੇ ਆਈ, ਆਹ ਦੇਖੀ ਕਰਤੀ ਦਿਖਾਈ ਕਿਸ ਤਰੀਕੇ ਦੀ ਕਰਤੀ ਬਣਾਈ ਹੋਈ ਹੈ ਯਾਰ, ਕਿੰਨੀਆਂ ਰੀਝਾਂ ਲਾਈਆਂ ਹੋਈਆਂ ਵਾ। ਆ ਜਾਓ ਇੱਧਰਲੇ ਪਾਸੇ, ਇਹ ਹਰਸ਼ ਮਾਤਾ ਦਾ ਮੰਦਿਰ ਦੱਸਦੇ ਆ। ਆਹ ਦੇਖ ਸਕਦੇ ਹੋ, ਆ ਮੂਰਤੀਆਂ ਕੁਝ ਟੁੱਟ ਚੁੱਕੀਆਂ, ਦੇਖੋ ਜਿਵੇਂ ਭੰਨੀਆਂ ਹੁੰਦੀਆਂ ਨਾ, ਇਦਾਂ ਤੁਹਾਨੂੰ ਕੱਟ ਲੱਗੇ ਹੋਏ ਨਜ਼ਰ ਆ ਜਾਣਗੇ। ਤਾਂ ਬਹੁਤ ਆਹ ਇੱਧਰ ਆਹ ਦਿਖਾਈ ਕਰਨਾ ਡਿਜ਼ਾਈਨ, ਆਹ ਦੇਖੋ ਲੈ ਕਮਾਲ ਦੀ ਕਲਾਕਾਰੀ ਆ ਯਾਰ, ਹੈ ਕੋਈ ਮੁੱਲ ਇਹ ਚੀਜ਼ ਦਾ। ਇਹ ਦੋਸਾ ਦੇ ਵਿੱਚ ਆ ਅਸੀਂ, ਤੇ ਚਾਰੇ ਪਾਸੇ ਇੱਥੇ ਸਿਰਫ ਇਹੀ ਚੀਜ਼ ਮਸ਼ਹੂਰ ਆ ਦੋਸਾ ਜ਼ਿਲ੍ਹੇ ਦੇ ਵਿੱਚ, ਤੇ ਬਾਕੀ ਸਾਰੇ ਪਾਸੇ ਵੀਰਾਨ ਹੀ ਪਿਆ ਵਾ। ਆ ਕਣਕਾਂ ਵੀ ਹੈਗੀਆਂ ਵਿੱਚ ਵਿੱਚ, ਪਰ ਰੇਤੇ ਵਾਲਾ ਏਰੀਆ ਵਾ, ਮਤਲਬ ਇੱਧਰ ਟੂਰਿਸਟ ਬਹੁਤ ਘੱਟ ਆਉਂਦੇ। ਇੱਥੋਂ ਆਗਰਾ ਵੀ ਨੇੜੇ ਰਹਿੰਦਾ, ਸਿਕੰਦਰਾ ਵੀ ਨੇੜੇ ਰਹਿ ਜਾਂਦਾ ਵਾ। ਤਾਂ ਆਹ ਦੇਖੋ ਇਹ ਉਹਨਾਂ ਜ਼ਮਾਨਿਆਂ ਦੇ ਬਣੇ ਹੋਏ ਮੰਦਿਰ ਨੇ ਪੁਰਾਣੇ। ਦੇਖੋ chand Bawdi ਬਣਾਈ, ਉੱਥੋਂ ਨਹਾ ਕੇ ਫਿਰ ਇੱਧਰ ਮੱਥਾ ਟੇਕਣ ਦੇ ਲਈ ਰਾਜਾ ਆ ਜਾਂਦਾ ਹੁੰਦਾ ਸੀਗਾ। ਇਹਨੂੰ ਆਭਾ ਨਗਰੀ ਦੇ ਤੌਰ ਤੇ ਜਾਣਿਆ ਜਾਂਦਾ ਸੀ। ਆਭਾ ਮਤਲਬ ਚਮਕਦਾਰ ਕਲੀ ਨਗਰੀ, chand Bawdi ਦੇ ਤੌਰ ਤੇ। ਬਾਵੜੀ ਤੁਹਾਨੂੰ ਪਤਾ ਹੀ ਆ ਬਾਉਲੀ ਨੂੰ ਕਹਿੰਦੇ, ਆਪਾਂ ਪਹਿਲਾਂ ਦੇਖ ਆਏ ਆ। ਆਹ ਦੇਖੋ ਆਹ ਮੂਰਤੀਆਂ ਜਮਾਂ ਹੀ ਕੱਟ ਦਿੱਤੀਆਂ ਗਈਆਂ, ਤੋੜ ਦਿੱਤੀਆਂ ਗਈਆਂ। ਦੇਖ ਆਹ ਇਹ ਮੰਦਿਰ ਦੇ ਆਪਾਂ ਚਾਰੇ ਪਾਸੇ ਘੁੰਮ ਰਹੇ ਆ। ਤੇ ਸੋ ਦਰਸ਼ਕੋ ਅਗਲੀ ਆਹ ਵਾ ਪਿੱਲਰ ਆ, ਪਿੱਲਰ ਹਰ ਡਿਜ਼ਾਈਨ ਵੱਖਰਾ ਵਾ। ਦੇਖੋ ਇੱਕ ਪਿੱਲਰ ਕੱਢਤਾ ਤਾਂ ਇਹ ਢਾਂਚਾ ਹਿੱਲ ਸਕਦਾ ਵਾ, ਇਸ ਤਰੀਕੇ ਦੇ ਨਾਲ ਬਣਾਇਆ ਗਿਆ ਵਾ। ਮਤਲਬ ਵੀ ਇੰਨਾ ਵਜ਼ਨ ਇਹਦੇ ਤੇ ਕਿ ਹੁਣ ਇਹ ਹਿੱਲ ਵੀ ਨਹੀਂ ਸਕਦਾ, ਇੰਨਾ ਭਾਰ ਹੈ, ਆਪਦੇ ਭਾ ਇੱਕ ਦੂਜੇ ਦੀ ਸਪੋਰਟ ਕਰਕੇ ਖੜੇ ਹੋਏ ਆ। ਆਹ ਦੇਖੋ ਲੈ ਆਰ ਪਾਰ ਦੀ ਦੇਖਿਆ ਜਾ ਸਕਦਾ, ਮਤਲਬ ਕਿੱਦੇ ਤਰੀਕੇ ਨਾਲ, ਮਤਲਬ ਵਿੱਚ ਨਿਕਾਸੀ ਦੇ ਥਾਂ ਵੀ ਦਿੱਤੇ ਹੋਏ ਆ। ਸੋ ਦਰਸ਼ਕੋ ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।